ਤੁਸੀਂ ਦੇਖ ਰਹੇ ਹੋ lokcrimetv। ਤਰਨ ਤਾਰਨ ਦੇ ਅੱਡਾ ਬਾਜ਼ਾਰ ਵਿਖੇ ਬਿਜਲੀ ਦੇ ਸ਼ਾਰਟ ਸਰਕਟ ਤੋਂ ਘਰ ਨੂੰ ਲੱਗੀ ਅੱਗ, ਮੌਕੇ ਤੇ ਲੋਕਾਂ ਤੇ ਫਾਇਰ ਬ੍ਰਿਗੇਡ ਨੇ ਪਾਇਆ ਅੱਗ ਨੂੰ ਕਾਬੂ, ਇੱਕ ਵੱਡਾ ਨੁਕਸਾਨ ਹੋਣ ਤੋਂ ਹੋਇਆ ਬਚਾਅ। ਪੱਤਰਕਾਰ ਅਮਰਿਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ?
ਤੇ ਕੁਲਵਿੰਦਰ ਸਿੰਘ ਸੇਠੀ।
ਤੇ ਕੀ ਗੱਲਬਾਤ ਹੋਈ ਸਰ ਜਿਹੜੀ ਅੱਗ ਲੱਗੀ?
ਇਹ ਮਾੜਾ ਸ਼ਾਰਟ ਸਰਕਟ ਹੋਇਆ ਸੀ ਤੇ ਅੱਗ ਲੱਗੀ, ਧੂੰਆਂ ਲੱਗਾ ਸੀ, ਪਰ ਆਂਢ ਗੁਆਂਢ ਨੇ ਪਾਣੀ ਪੂਣੀ ਪਾ ਕੇ ਬਚਾਅ ਕਰਤਾ ਵਾ ਤੇ ਬਚਾਅ ਹੋ ਗਿਆ ਵਾ, ਵਧੀਆ ਗੱਲ ਹੈ। ਤੇ ਪੁਲਿਸ ਨੇ ਫਾਇਰ ਬ੍ਰਿਗੇਡ ਮੰਗਾਇਆ, ਉਹਨਾਂ ਪਾਣੀ ਪਾ ਕੇ ਬਚਾਅ ਵਾ, ਹੁਣ ਠੀਕ ਠਾਕ, ਕੋਈ ਨੁਕਸਾਨ ਨਹੀਂ ਹੈ। ਮਾੜਾ ਮੋਟਾ ਨੁਕਸਾਨ ਜਿਹੜਾ ਆਇਆ ਉਹਦੀ ਤਾਂ ਕੋਈ ਗੱਲ ਨਹੀਂ, ਬਾਕੀ ਬਚਾਅ ਵਾ।
ਮੇਰਾ ਐਸਏ ਮਨਜਿੰਦਰ ਸਿੰਘ ਜੀ, PCR number 3। ਇਹ ਅਸੀਂ ਨਾ ਇੱਥੋਂ PCR ਲੈ ਕੇ ਤੇ ਦਰਬਾਰ ਸਾਹਿਬ ਨੂੰ ਜਾਣ ਡਿਆ ਚੱਕਰ ਮਾਰਨ, ਤੇ ਇੱਥੇ ਰੌਲਾ ਪਿਆ ਵੀ ਅੱਗ ਲੱਗੀ। ਜਦੋਂ ਖਲੋ ਕੇ ਵੇਖਿਆ ਤੇ ਇੱਥੇ ਧੂੰਆਂ ਨਿਕਲਣ ਡਿਆ ਸੀ। ਧੂੰਆਂ ਨਿਕਲਣ ਡਿਆ ਤੇ ਫਿਰ ਇੱਥੇ ਬਾਊ ਆ ਕੇ ਤੇ ਅਸੀਂ ਪਾਣੀ ਪਵਾ ਤੇ ਮੁੜ ਕੇ ਫਾਇਰ ਗੱਡੀ ਅਸੀਂ ਸੱਦੀ ਹੈ ਤੇ ਉਹਦੇ ਨਾਲ ਅੱਗ ਤੇ ਕੰਟਰੋਲ ਹੋ ਗਿਆ, ਤੇ ਪਰ ਜ਼ਿਆਦਾ ਜਾਨੀ ਨੁਕਸਾਨ ਨਹੀਂ ਹੋਇਆ ਕਿਉਂ ਮਕਾਨ ਖਾਲੀ ਸੀ। ਹਾਂਜੀ, ਕੋਈ ਇਹੋ ਜਿਹਾ ਨੁਕਸਾਨ ਨਹੀਂ ਹੋਇਆ, ਅੱਗ ਜਿਹੜੀ ਬੁਝ ਚੁੱਕੀ।
ਮੇਰਾ ਨਾਮ ਕਰਨਵੀਰ ਸਿੰਘ, ਫਾਇਰਮੈਨ। ਬਿਲਕੁਲ ਬਿਲਕੁਲ ਸਰ, ਔਨ the spot ਅਸੀਂ ਆ ਗਏ ਉਸੇ ਵੇਲੇ, ਜਿਸ ਟਾਈਮ ਤੇ ਕਾਲ ਆਈ ਆ, ਆਉਂਦੇ ਸਾਰ ਹੀ ਅਸੀਂ ਅੱਗ ਤੇ ਕੰਟਰੋਲ ਕਰ ਲਿਆ। ਨਹੀਂ, ਨੁਕਸਾਨ ਨਹੀਂ ਕੋਈ ਹੈ, ਕਿਉਂਕਿ ਰਿਹਾਇਸ਼ੀ ਇਲਾਕਾ ਹੀ ਬੜਾ ਤਗੜਾ ਨੁਕਸਾਨ ਹੋ ਸਕਦਾ ਹੈ, ਪਰ ਔਨ the spot ਉਸੇ ਟਾਈਮ ਤੇ ਆ ਗਏ ਅਸੀਂ। ਹਾਂਜੀ, ਵੱਧ ਸਕਦੀ, ਕਿਉਂਕਿ ਲੱਕੜ ਦੇ ਦਰਵਾਜ਼ੇ, ਸੁੱਕਾ ਸਾਰਾ ਫਰਨੀਚਰ ਅੰਦਰ ਹੈਗਾ ਹੈ, ਅੱਗ ਬਹੁਤ ਜ਼ਿਆਦਾ ਵੱਧ ਸਕਦੀ ਹੈ।